7 ਸਾਲ ਦਾ ਹੋਊਂਗਾ ਮੈਂ ਅਤੇ ਉਦੋਂ ਮੈਂ ਸਕੈਚ ਕਰਨੇ ਸਟਾਰਟ ਕੀਤੇ ਸੀਗੇ। ਉਸ ਤੋਂ ਬਾਅਦ ਜਿੱਦਾਂ ਘਰ ਦੇ ਹਾਲਾਤ ਕੁਛ ਚੰਗੇ ਨਹੀਂ ਸੀਗੇ, ਜਿਸ ਦੇ ਵਿੱਚ ਮੈਨੂੰ ਬਾਹਰ ਨੌਕਰੀ ਕਰਨੀ ਪਈ, ਤਾਂ ਆਪਣਾ ਵੇਟਰਿੰਗ ਹੋ ਗਈ, ਕਾਰ ਸਾਫ਼ ਕਰਨਾ। ਮੇਰੀ ਮਦਰ ਨੇ ਮੇਰਾ ਬਹੁਤ ਸਾਥ ਦਿੱਤਾ। ਮੇਰੇ ਫਾਦਰ ਸਾਹਿਬ 13 ਸਾਲ ਤੋਂ ਬੈੱਡ ਰੈਸਟ 'ਤੇ ਰਹੇ ਨੇ, ਜੋ ਕਿ ਆਪਣਾ ਕੰਮ ਨਹੀਂ ਕਰ ਸਕਦੇ ਸੀ। ਮੇਰੇ ਮਦਰ ਨੇ ਸਾਨੂੰ ਪੜ੍ਹਾਇਆ ਲਿਖਾਇਆ ਜਿੰਨਾ ਪੜ੍ਹਾ ਸਕੇ। ਔਰ ਮੈਂ ਇਸ ਹਾਲਾਤ ਵਿੱਚ ਇੱਕ ਇਹ ਚੀਜ਼ ਨੋਟਿਸ ਕੀਤੀ ਹੈ, ਜੋ ਕਿ ਹਰ ਕਿਸੇ ਬੰਦੇ ਨਾਲ ਹੋਈ ਹੋਊਗੀ, ਕਿ ਕੋਈ ਸਾਥ ਨਹੀਂ ਦਿੰਦਾ ਇਸ ਟਾਈਮ ਵਿੱਚ। ਕੋਈ ਪਰਿਵਾਰ ਦਾ ਬੰਦਾ ਨਹੀਂ, ਕੋਈ ਵੀ ਮਿੱਤਰ ਸੱਜਣ ਕੋਈ ਨਹੀਂ ਸਾਥ ਦਿੰਦਾ। ਮੀਨਸ ਮੈਨੂੰ ਯਾਰਾਂ ਦੀ ਯਾਰੀ ਦਾ ਪਤਾ ਲੱਗ ਗਿਆ ਔਰ ਰਿਸ਼ਤੇਦਾਰਾਂ ਦੀ ਰਿਸ਼ਤੇਦਾਰੀ ਦਾ ਪਤਾ ਲੱਗ ਗਿਆ। ਇਹ ਇੱਥੇ ਤੱਕ ਪਹੁੰਚਣ ਲਈ ਮੈਨੂੰ 5 ਜਾਂ 6 ਸਾਲ ਲੱਗ ਗਏ ਹੋਣਗੇ, ਔਰ ਜੇਕਰ ਮੈਂ ਇਸ ਚੀਜ਼ ਦੀ ਟ੍ਰੇਨਿੰਗ ਲੈ ਲੈਂਦਾ ਤਾਂ ਸ਼ਾਇਦ ਮੈਂ 2 ਸਾਲਾਂ ਤੱਕ ਆਪਣਾ ਤਿਆਰ ਹੁੰਦਾ। ਬਟ ਮੈਂ ਬਹੁਤ ਖੁਸ਼ ਕਿਸਮਤ ਵਾਲਾ ਆਪਣੇ ਆਪ ਨੂੰ ਸਮਝਦਾ ਕਿ ਮੈਂ ਆਪਣੇ ਆਪ ਤੋਂ ਮਤਲਬ ਤਿਆਰ ਹੋਇਆ ਵਾਂ। ਪਹਿਲੇ ਨੰਬਰ 'ਤੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੂੰਗਾ ਕਿ ਵਰੁਣ ਸ਼ਰਮਾ ਜਿਹੜਾ ਬਣਿਆ ਵਾ, ਸਾਈਨਜ tattoo ਤੋਂ ਬਣਿਆ ਵਾ, ਜੋ ਕਿ ਸਾਡੀ ਬ੍ਰਾਂਚ ਦਾ ਨਾਮ ਹੈਗਾ ਵਾ।
ਜੀ।
ਔਰ ਪਹਿਲੇ ਮੇਰੇ ਫੇਸ 'ਤੇ ਕੋਈ tattoo ਨਹੀਂ ਸੀ ਹੁੰਦਾ। ਜਦੋਂ 13 ਸਾਲ ਦੀ ਉਮਰ ਇੰਨੇ ਤਾਂ ਪਤਾ ਹੀ ਨਹੀਂ ਹੁੰਦਾ ਸੀਗਾ।
ਬਿਲਕੁਲ।
ਉਦੋਂ ਮੈਨੂੰ ਕੋਈ ਪਸੰਦ ਨਹੀਂ ਕਰਿਆ ਕਰਦਾ ਸੀਗਾ। ਔਰ ਅੱਜ ਜੇ ਮੇਰੇ ਫੇਸ 'ਤੇ tattoo ਹੈ ਤਾਂ ਲੋਕ ਬੜੇ ਭੀੜ ਵਿੱਚ ਆਉਂਦੇ ਆ। ਮੈਂ ਸੋਚਦਾ ਕਿ ਪਹਿਲੇ ਪਸੰਦ ਨਹੀਂ ਕਰਿਆ ਕਰਦੇ ਸੀ, ਅੱਜ ਤਾਂ ਅਸੀਂ ਸ਼ਕਲ ਹੀ ਵਿਗਾੜ ਰੱਖੀ ਆ। ਮੇਰੇ ਆਪ ਦੇ ਯਾਰਾਂ ਨੇ ਮੈਨੂੰ ਠੇਡੇ ਮਾਰੇ ਆ। ਜਦੋਂ ਕੁਛ ਹੋਇਆ ਨਹੀਂ ਕਰਦੇ ਸੀਗੇ ਤਾਂ ਠੀਕ ਹੈ ਬਈ, ਤੂੰ ਸਾਡੇ ਲੈਵਲ ਦਾ ਬੰਦਾ ਵਾ।
ਜੀ।
ਹੋਰ ਜੇਕਰ ਤੂੰ ਕੁਛ ਬਣ ਗਿਆ ਵਾ ਤਾਂ ਬਣ ਕਿੱਦਾਂ ਗਿਆ ਬਈ, ਤੂੰ ਤਾਂ ਸਾਡੇ ਨਾਲ ਪੜ੍ਹਿਆ ਸੀਗਾ।
ਜਿਵੇਂ ਨਾ ਤੁਸੀਂ ਕਿਹਾ ਵੀ ਹੈ ਨਾ, ਤੁਸੀਂ ਆਪਣੇ ਪੂਰੇ ਫੇਸ 'ਤੇ tattoo ਬਣਵਾਏ ਹੋਏ ਆ, ਕਾਰਨ ਕੀ ਹੈ?
ਇਸ ਦਾ ਕਾਰਨ ਇਹ ਕਿ ਲੋਕ ਕਹਿੰਦੇ ਨੇ ਹੁੰਦੇ ਆਮ ਤੌਰ 'ਤੇ ਵੀ ਮੈਂ ਤਾਂ ਤੇਰੀ ਸ਼ਕਲ ਦੇਖ ਕੇ ਪੜ੍ਹ ਗਿਆ ਕਿ ਤੂੰ ਚੀਜ਼ ਕੀ ਆ। ਮੈਂ ਕਹਿੰਦਾ ਮੈਂ ਲਿਖ ਦਿੱਤਾ ਵਾ, ਹੁਣ ਪੜ੍ਹੋ।
ਸਾਡੇ ਨਾਲ ਵਰੁਣ ਸ਼ਰਮਾ ਜੀ ਮੌਜੂਦ ਨੇ। Hello sir, ਕੀ ਹਾਲ ਚਾਲ?
hello, ਬਹੁਤ ਵਧੀਆ ਜੀ।
ਸਰ, ਅੱਜ ਦੇ ਟਾਈਮ ਦੇ ਵਿੱਚ ਵਰੁਣ ਸ਼ਰਮਾ ਨੂੰ ਹਰ ਕੋਈ ਜਾਣਦਾ ਅਤੇ ਪਹਿਲੇ ਦੇ ਟਾਈਮ ਦੇ ਵਿੱਚ ਕੋਈ ਨਹੀਂ ਜਾਣਦਾ ਸੀ। ਕਿੱਦਾਂ ਜਰਨੀ ਰਹੀ ਹੈ, ਕਿੱਦਾਂ ਕੀ ਕੀ ਚੀਜ਼ਾਂ ਫੇਸ ਕੀਤੀਆਂ, ਸਾਨੂੰ ਦੱਸੋ।
ਪਹਿਲੇ ਨੰਬਰ 'ਤੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੂੰਗਾ ਕਿ ਵਰੁਣ ਸ਼ਰਮਾ ਜਿਹੜਾ ਬਣਿਆ ਵਾ, ਸਾਈਨਜ tattoo ਤੋਂ ਬਣਿਆ ਵਾ, ਜੋ ਕਿ ਸਾਡੀ ਬ੍ਰਾਂਚ ਦਾ ਨਾਮ ਹੈਗਾ ਵਾ।
ਜੀ।
ਔਰ ਕੀ ਕੀ ਚੀਜ਼ਾਂ ਫੇਸ ਕੀਤੀਆਂ ਲਾਈਫ ਵਿੱਚ, ਤੁਹਾਨੂੰ ਮੈਂ ਦੱਸਣਾ ਚਾਹੂੰਗਾ ਕਿ ਜਿੱਦਾਂ ਮੇਰੇ ਫਾਦਰ ਸਾਹਿਬ 13 ਸਾਲ ਤੋਂ ਬੈੱਡ ਰੈਸਟ 'ਤੇ ਸੀਗੇ, ਔਰ ਜਿਹਦੇ ਵਿੱਚ ਉਹਨਾਂ ਨੂੰ ਮੈਂ ਕਦੇ ਚੱਲਦੇ ਫਿਰਦੇ ਨਹੀਂ ਖਾਸ ਦੇਖਿਆ। ਔਰ ਮੇਰੀ ਜ਼ਿੰਦਗੀ ਕੁਛ ਇੱਦਾਂ ਯੂੰ ਕੱਟੀ ਹੈ ਕਿ ਮੈਂ 13 ਸਾਲ ਦੀ ਉਮਰ ਵਿੱਚ ਮੈਨੂੰ ਕੰਮ ਕਰਨਾ ਪਿਆ। ਹਾਲਾਂਕਿ ਮੈਂ ਸਾਰੇ ਆਪਣੇ ਗੁਜ਼ਰੇ ਹੋਣਗੇ ਇਸ ਦੌਰ ਤੋਂ, ਪਰ ਮੇਰੀ ਕੁਛ ਅਲੱਗ ਹੀ ਜਰਨੀ ਹੈ ਇਸ ਦੇ ਵਿੱਚ। ਕਹਿੰਦੀ ਹੈ ਕਿ 13 ਸਾਲ ਦੇ ਵਿੱਚ ਮੈਨੂੰ ਵੇਟਰਿੰਗ, ਕਾਰ ਸਾਫ ਦਾ ਕੰਮ ਐਂਡ ਕੱਪੜੇ ਸ਼ੋਪ 'ਤੇ ਕੰਮ ਕਰਨਾ ਐਂਡ ਬਹੁਤ ਮਤਲਬ ਇੱਦਾਂ ਦੇ ਕੰਮ ਕਰਨੇ ਪਏ ਆ, ਜਿਹਦੇ ਵਿੱਚ ਬਹੁਤ ਮਤਲਬ ਲੈਵਲ 'ਤੇ ਕਿਤੇ ਜਿਹੜੇ।
ਸਭ ਤੋਂ ਜ਼ਿਆਦਾ ਹਰਟ ਕਦੋਂ ਹੋਇਆ ਕਿ ਹਾਂ, ਕਿਉਂਕਿ ਇੰਨੀ ਮਿਹਨਤ ਕਰਨ ਤੋਂ ਬਾਵਜੂਦ ਵੀ ਉਹ ਚੀਜ਼ ਨਹੀਂ ਮਿਲ ਪਾਈ ਜੋ ਤੁਸੀਂ ਚਾਹੁੰਦੇ ਸੀਗੇ?
ਹਰਟਿੰਗ ਲਾਈਫ 'ਚ ਜਿਹੜਾ ਕੋਈ ਸੀਨ ਮੇਰੇ ਨਾਲ ਹੋਇਆ ਹੋਵੇ ਤਾਂ ਮੈਂ ਦੱਸੂੰਗਾ ਕਿ 13-14 ਸਾਲ ਦੀ ਮੇਰੀ ਉਮਰ ਸੀ ਜਦੋਂ ਮੈਂ ਵੇਟਰਿੰਗ ਦਾ ਕੰਮ ਕਰਦਾ ਸੀਗਾ। ਐਂਡ ਤੁਹਾਨੂੰ ਪਤਾ ਆਪਣਾ ਉਮਰ 13 ਸਾਲ ਕੁਛ ਵੀ ਨਹੀਂ ਹੁੰਦੀ ਹੈ।
ਬਿਲਕੁਲ।
ਅਤੇ ਜਿਹਦੇ ਵਿੱਚ ਇੱਕ ਬਹੁਤ ਵੱਡਾ ਪੈਲਸ ਸੀਗਾ, ਜਿਹਦੇ ਵਿੱਚ ਮੈਨੂੰ ਟਰੇ ਦੇ ਵਿੱਚ 24 ਗਲਾਸ ਲੈ ਕੇ ਜਾਣੇ ਸੀਗੇ, ਜੋ ਕਿ I think ਕਾਫੀ ਵੱਡੇ ਗਲਾਸ ਸੀਗੇ, ਉਹ ਹੈਵੀ ਸੀਗੇ ਮੇਰੇ ਲਈ ਬਹੁਤ। ਐਂਡ ਉਹਦੇ ਵਿੱਚ ਇੱਕ ਇਹ ਚੀਜ਼ ਹੁੰਦੀ ਸੀਗੀ ਕਿ ਵੇਟਰ ਨੂੰ ਇੱਕ ਬਾਜੂ 'ਤੇ ਹੀ ਲੈ ਕੇ ਜਾਣਾ ਵਾ ਆਪਣਾ ਗਲਾਸ ਨੂੰ, 24 ਗਲਾਸ ਜਿਹੜੇ ਸੀਗੇ।
ਜੀ।
ਐਂਡ ਮੈਂ ਜਦੋਂ ਅੱਗੇ ਨੂੰ ਵੱਧਦਾ ਕਿ ਫਿਰ ਇੱਕ ਮੀਨਸ ਲੇਡੀ ਸੀਗੇ ਜਿਨ੍ਹਾਂ ਦੀ ਬੇਟੀ ਦੀ ਸ਼ਾਦੀ ਸੀਗੀ, ਐਂਡ ਮੈਂ ਉਹਨਾਂ ਕੋਲ ਜਦੋਂ ਲੈ ਕੇ ਜਾਂਦਾ ਵਾਂ ਗਲਾਸ ਨੂੰ, ਤਾਂ ਮੇਰੇ ਤੋਂ ਅਚਾਨਕ ਡਰੋਪ ਹੋ ਜਾਂਦਾ ਵਾ ਗਲਾਸ ਅਤੇ ਉਹ ਮੇਰੇ ਇੱਕ ਸਲੈਪ ਕਰਦੇ ਆ। ਮਤਲਬ ਮੀਨਸ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਵੀ ਕਿੰਨਾ ਨੀਡੀ ਬੱਚਾ ਹੋਊਗਾ, ਹੈ ਨਾ।
ਬਿਲਕੁਲ।
13 ਸਾਲ ਕੁਛ ਨਹੀਂ ਹੁੰਦੀ ਉਮਰ। ਉਸ ਵਕਤ ਮੈਂ ਇੰਨੀ ਗੱਲ ਮੈਨੂੰ ਸਮਝ ਲੱਗੀ ਕਿ ਪੈਸੇ ਦਾ ਹੰਕਾਰ ਬਹੁਤਾ ਹੋਣਾ ਨਹੀਂ ਚਾਹੀਦਾ ਬੰਦੇ ਦੇ ਅੰਦਰ, ਕਿ ਉਹ ਆਪਣੇ ਨੀਚੇ ਲੈਵਲ ਵਾਲੇ ਬੰਦੇ ਨੂੰ ਪਛਾਣ ਨਾ ਸਕੇ।
ਬਿਲਕੁਲ।
ਔਰ ਅੱਜ ਮੈਂ ਜੋ ਵੀ ਹਾਂ ਇਸ ਟਾਈਮ 'ਚ, ਮੈਂ ਇੰਨਾ ਗੱਲ ਜ਼ਰੂਰ ਮਤਲਬ ਰੱਖਦਾ ਆਪਣੇ ਮਾਇੰਡ 'ਚ ਕਿ ਹਾਂ ਵੀ ਕੋਈ ਵੀ ਲੈਵਲ ਦਾ ਇਨਸਾਨ ਹੈਗਾ ਵਾ, ਮੈਂ ਪਹਿਲੇ ਨੰਬਰ 'ਤੇ ਤਾਂ ਮੇਰੇ ਹਿਸਾਬ ਨਾਲ ਦਿਮਾਗ 'ਚ ਕੋਈ ਲੈਵਲ ਤਰੀਕੇ ਦੀ ਕੋਈ ਗੱਲ ਹੀ ਨਹੀਂ ਹੈਗੀ।
ਹੂੰ।
ਵੀ ਕਹਿੰਦੇ ਨੇ ਕਿ ਹਾਂ ਵੀ ਆਪਣੇ ਲੈਵਲ 'ਚ ਬੈਠਣਾ, ਆਪਣੇ ਲੈਵਲ 'ਚ ਉੱਠਣਾ ਬੈਠਣਾ, ਮੈਨੂੰ ਨਹੀਂ ਲੱਗਦਾ ਕੋਈ ਲੈਵਲ ਆ। ਅਸੀਂ ਜਦੋਂ ਖਾਣਾ ਪਾਣੀ ਖਾਣ ਵੀ ਬੈਠਦੇ ਹਾਂ ਨਾ, ਤਾਂ ਮੈਂ ਉਦੋਂ ਇਹ ਨਹੀਂ ਦੇਖਦਾ ਕਿ ਕਿਹੜਾ ਬੰਦਾ ਬੈਠਾ ਹੋਇਆ ਖਾਣ ਲਈ। ਉਸ ਵਾਕਿਆ ਨੇ ਮੈਨੂੰ ਹਿਲਾ ਛੱਡਿਆ ਔਰ ਮੇਰੀ ਜ਼ਿੰਦਗੀ 'ਚ ਬਹੁਤ ਵੱਡੀ ਮੈਨੂੰ ਸਿੱਖਿਆ ਵੀ ਦਿੱਤੀ ਹੈ ਕਿ ਲੈਵਲ ਕੋਈ ਚੀਜ਼ ਨਹੀਂ ਹੁੰਦੀ ਹੈ ਜੋ ਇਹ ਲੈਵਲ ਦੇ ਬੰਦੇ। ਔਰ ਮੈਂ ਅੱਜ ਇਸੀ ਚੀਜ਼ ਨੂੰ ਸੋਚਦੇ ਹੋਏ ਆਪਣਾ ਬਹੁਤ ਪਰੇਸ਼ਾਨ ਵੀ ਹੁੰਦਾ ਵਾਂ ਕਿ ਮੇਰੇ ਨਾਲ ਵਾਕਿਆ ਗੁਜ਼ਰਿਆ ਵਾ।
ਸਰ, 8 13 ਸਾਲ ਦੀ ਉਮਰ ਸੀਗੀ, ਪਤਾ ਵੀ ਨਹੀਂ ਹੁੰਦਾ ਕਿਉਂਕਿ ਬਚਪਨਾ ਹੀ ਚੱਲ ਰਿਹਾ ਹੁੰਦਾ, ਪਰ ਇੰਨੀ ਚੀਜ਼ਾਂ ਤੁਸੀਂ ਫੇਸ ਕੀਤੀਆਂ, ਜਿੱਥੇ ਕਿ ਬੱਚੇ ਪੜ੍ਹਨ ਲਈ ਬੈਗ ਚੱਕਦੇ ਨੇ, ਤੁਸੀਂ ਟਰੇ ਚੱਕੀ ਹੈ, 24-24 ਗਲਾਸ ਲੈ ਕੇ ਗਏ ਹੋ। ਕਿਤੇ ਨਾ ਕਿਤੇ ਦੁੱਖ ਲੱਗਦਾ ਕਿ ਮੈਂ ਆਪਣਾ ਬਚਪਨ ਉਹ ਨਹੀਂ ਦੇਖ ਪਾਇਆ, ਬੱਚਿਆਂ ਵਾਂਗੂ ਨਹੀਂ ਦੇਖ ਪਾਇਆ।
ਵਾਕਈ ਗੱਲ ਸੱਚ ਹੈ ਇਹ, ਮੈਂ ਬਾਕੀਆਂ ਵਰਗੇ ਆਪਣੀ ਲਾਈਫ ਤਾਂ ਨਹੀਂ ਇੰਜੋਏ ਕਰ ਪਾਇਆ, ਜੋ ਕਿ ਰਈਸ ਖਾਨਦਾਨ ਦੇ ਵਧੀਆ ਘਰ ਤੋਂ ਹੁੰਦੇ ਆ, ਆਪਣੀ ਲਾਈਫ ਨੂੰ ਇੰਜੋਏ ਕਰਦੇ ਆ। ਹਰ ਕੋਈ ਬੱਚਾ ਦੇਖਦਾ ਨਾ ਕਿ ਹਾਂ ਮੇਰੇ ਤੋਂ ਵੀ ਇਸ ਵਕਤ ਥੱਲੇ ਲੋਕ ਮੇਰੇ ਖਿਆਲ ਨਾਲ ਹੋਣਗੇ ਜੋ ਇਹ ਲਾਈਫ ਮਿਸ ਕਰਦੇ ਆ। ਬਟ ਮੈਂ ਆਪਣੀ ਸਟੋਰੀ ਜੇ ਦੱਸਾਂ ਤਾਂ ਮੈਨੂੰ ਬਹੁਤ ਹਰਟ ਫੀਲ ਹੁੰਦਾ ਸੀਗਾ ਉਸ ਵਕਤ ਕਿ ਮੈਂ ਜੇ ਜੋ ਜੋ ਚੀਜ਼ਾਂ ਇਹ ਕਰ ਸਕਦੇ ਆ, ਮੈਂ ਕਿਉਂ ਨਹੀਂ ਕਰ ਸਕਦਾ।
ਬਿਲਕੁਲ।
ਜਿੱਥੇ ਪੈਸੇ ਖਰਚ ਸਕਦੇ, ਨਵੇਂ ਕੱਪੜੇ ਪਾ ਸਕਦਾ, ਮੈਂ ਕਿਉਂ ਨਹੀਂ ਪਾ ਸਕਦਾ।
ਬਿਲਕੁਲ।
ਔਰ ਜੇ ਮੈਂ ਆਪਣੇ ਪਿੱਛੇ ਮੁੜ ਕੇ ਆਪਣੇ ਘਰ ਵੱਲ ਨੂੰ ਦੇਖਾਂ ਤਾਂ ਮੈਨੂੰ ਪਤਾ ਲੱਗਦਾ ਕਿ ਕਿਉਂ ਨਹੀਂ ਮੈਂ ਕਰ ਸਕਦਾ ਇਹ ਚੀਜ਼ਾਂ, ਕਿਉਂਕਿ ਮੇਰੀ ਇੱਕ ਸਿਸਟਰ ਹੈ, ਇੱਕ ਮੈਂ ਵਾਂ।
ਕਿੰਨੇ ਭੈਣ ਭਰਾ ਹੋ ਸਰ ਤੁਸੀਂ? ਇੱਕ ਤੁਸੀਂ।
ਹਾਂ, ਬਟ ਪਾਲਣਾ।
ਤੇ ਜਿਵੇਂ ਤੁਸੀਂ ਕਿਹਾ ਤੁਹਾਡੇ ਪਾਪਾ 13 ਸਾਲ ਤੋਂ ਬੈੱਡ ਰੈਸਟ 'ਤੇ ਆ, ਤੇ ਕਿਤੇ ਨਾ ਕਿਤੇ ਘਰ ਦੀ ਜ਼ਿੰਮੇਵਾਰੀਆਂ ਸਾਰੀਆਂ ਤੁਹਾਡੇ 'ਤੇ ਚੱਲ ਗਈਆਂ ਸੀਗੀਆਂ। ਇੰਨੀ ਛੋਟੀ ਉਮਰ ਦੇ ਵਿੱਚ ਘਰ ਦੀ ਜ਼ਿੰਮੇਵਾਰੀ ਚੱਕਣੀਆਂ ਕਿੰਨਾ ਕੁ ਔਖਾ ਹੁੰਦਾ ਸੀਗਾ?
ਦੇਖੋ, ਮੇਰੇ ਮਦਰ ਨੇ ਬਹੁਤ ਚਿਰ ਤੱਕ ਕੰਮ ਕੀਤਾ ਵਾ, ਨੌਕਰੀ ਕੀਤੀ ਐਂਡ ਸਾਨੂੰ ਪਾਲਿਆ ਪੋਸਿਆ। ਪਰ ਇੱਕ ਹੁੰਦਾ ਨਾ, ਇੱਕ ਟਾਈਮ ਹੁੰਦਾ ਕਿ ਬੱਚੇ ਨੂੰ ਵੀ ਕਰਨਾ ਪੈਂਦਾ ਵਾ। ਜਦੋਂ ਮੈਂ 13 ਸਾਲ ਦਾ ਹੋਇਆ ਤਾਂ ਮੈਨੂੰ ਇਹ ਚੀਜ਼ਾਂ ਕਰਨ ਨੌਕਰੀ ਕਰਨੀ ਪਈ ਹੈ।
ਜੀ।
ਔਰ ਮਿਹਨਤ ਦੀ ਗੱਲ ਕਰੀਏ ਤਾਂ ਮੈਂ I think ਮੈਂ ਆਪਣੀ ਮਦਰ ਜਿੰਨੀ ਮਿਹਨਤ ਨਹੀਂ ਕੀਤੀ ਹੋਊਗੀ, ਹੋਰ ਨਾ ਮੈਂ ਕਰ ਪਾਊਂਗਾ। ਇਸ ਚੀਜ਼ ਨੂੰ ਦੇਖਦੇ ਹੋਏ ਮੇਰੇ ਅੰਦਰ ਬੜੀ ਮੋਟੀਵੇਸ਼ਨ ਪਾਵਰ ਆਉਂਦੀ ਹੈਗੀ ਹੈ ਕਿ ਹਾਂ, ਕਿ ਜਿੱਦਾਂ ਉਹਨਾਂ ਨੇ ਮੈਨੂੰ ਪਾਲਿਆ ਪੋਸਿਆ, ਮੈਂ ਉੱਦਾਂ ਹੀ ਆਪਣਾ ਘਰ ਚਲਾਵਾਂ। ਬਹੁਤ ਦਿੱਕਤਾਂ ਫੇਸ ਕੀਤੀਆਂ, ਬੜੇ ਠੇਡੇ ਖਾਧੇ, ਬੜੇ ਲੋਕਾਂ ਨੇ ਬਹੁਤ ਗਲਤ ਵਿਚਾਰ ਕੀਤੇ ਆ। ਜੇ ਅੱਜ ਮੈਂ ਫੇਸ 'ਤੇ tattoo ਕਰਵਾਏ ਆ, ਔਰ ਪਹਿਲੇ ਮੇਰੇ ਫੇਸ 'ਤੇ ਕੋਈ tattoo ਨਹੀਂ ਸੀ ਹੁੰਦਾ, ਜਦੋਂ 13 ਸਾਲ ਦੀ ਉਮਰ ਇੰਨੇ ਤਾਂ ਪਤਾ ਹੀ ਨਹੀਂ ਹੁੰਦਾ ਸੀਗਾ, ਉਦੋਂ ਮੈਨੂੰ ਕੋਈ ਪਸੰਦ ਨਹੀਂ ਕਰਿਆ ਕਰਦਾ ਸੀਗਾ।
ਹੂੰ। ਬਿਲਕੁਲ।
ਔਰ ਅੱਜ ਜੇ ਮੇਰੇ ਫੇਸ 'ਤੇ tattoo ਆ ਤਾਂ ਲੋਕ ਬੜੇ ਭੀੜ ਵਿੱਚ ਆਉਂਦੇ ਆ। ਮੈਂ ਸੋਚਦਾ ਕਿ ਪਹਿਲੇ ਪਸੰਦ ਨਹੀਂ ਕਰਿਆ ਕਰਦੇ ਸੀ, ਅੱਜ ਤਾਂ ਅਸੀਂ ਸ਼ਕਲ ਹੀ ਵਿਗਾੜ ਰੱਖੀ ਆ, ਅੱਜ ਵੀ ਪਸੰਦ ਕਰਦੇ ਆ।
ਬਿਲਕੁਲ।
ਹਰ ਇੱਕ tattoo ਦੀ ਗੱਲ ਹੋ ਰਹੀ ਹੈ, ਹਰ ਇੱਕ tattoo ਦੇ ਵਿੱਚ ਜਿਵੇਂ ਥੋੜ੍ਹਾ ਇੱਧਰ ਲਿਖਿਆ ਹੋਇਆ ਗੇਮ ਓਵਰ, ਵਿੱਚ ਇੱਥੇ ਲਿਖਿਆ ਆਫ ਟਰਸਟ ਨੋ ਵਨ, ਇਹਨਾਂ ਦਾ ਕੀ ਮਤਲਬ ਹੈ, ਕੀ ਰਾਜ਼ ਹੈ?
ਟਰਸਟ ਨੋ ਵਨ, ਮੈਂ ਪਹਿਲੇ ਹੀ ਨੰਬਰ 'ਤੇ ਮੈਂ ਦੁਨੀਆ ਤੋਂ ਟੁੱਟ ਚੁੱਕਾ ਵਾਂ। ਮੇਰੇ ਆਪ ਦੇ ਯਾਰਾਂ ਨੇ ਮੈਨੂੰ ਠੇਡੇ ਮਾਰੇ ਆ, ਮੇਰੇ ਪਰਿਵਾਰ।
ਕਾਰਨ?
ਕਾਰਨ ਇਹ ਹੈ ਕਿ ਜਦੋਂ ਕੁਛ ਹੋਇਆ ਨਹੀਂ ਕਰਦੇ ਸੀਗੇ ਤਾਂ ਠੀਕ ਹੈ ਬਈ, ਤੂੰ ਸਾਡੇ ਲੈਵਲ ਦਾ ਬੰਦਾ ਵਾ, ਹੋਰ ਜੇਕਰ ਤੂੰ ਕੁਛ ਬਣ ਗਿਆ ਵਾ ਤਾਂ ਬਣ ਕਿੱਦਾਂ ਗਿਆ ਬਈ, ਤੂੰ ਤਾਂ ਸਾਡੇ ਨਾਲ ਪੜ੍ਹਿਆ ਸੀਗਾ, ਹੈ ਨਾ, ਵੀ ਇਹ ਕਿੱਦਾਂ ਹੋ ਗਿਆ।
ਜੀ। ਬਿਲਕੁਲ।
ਕਈ ਯਾਰਾਂ ਦੀ ਸੋਚ ਇੱਦਾਂ ਦੀ ਹੋਊਗੀ, ਹੋਰ ਕਈਆਂ ਨੇ ਤਾਂ ਮੈਨੂੰ ਐਸੇ ਠੇਡੇ ਮਾਰੇ ਕਿ ਮੈਂ ਦੱਸ ਨਹੀਂ ਸਕਦਾ ਕਿ ਮੀਨਸ ਮੈਨੂੰ ਯਾਰਾਂ ਦੀ ਯਾਰੀ ਦਾ ਪਤਾ ਲੱਗ ਗਿਆ, ਹੋਰ ਰਿਸ਼ਤੇਦਾਰਾਂ ਦੀ ਰਿਸ਼ਤੇਦਾਰੀ ਦਾ ਪਤਾ ਲੱਗ ਗਿਆ ਕਿਸ ਕਦਰ ਤੱਕ ਹੈ।
ਹਾਂ, ਇਹ ਕਿਤੇ ਕਿਹਾ ਕਿਹਾ ਵੀ ਜਾਂਦਾ ਆ ਕਿ ਸਭ ਤੋਂ ਪਹਿਲਾਂ ਨਾ ਰਿਸ਼ਤੇਦਾਰ ਹੀ ਮੂੰਹ ਦਿਖਾਉਂਦੇ ਨੇ ਜਾਂ ਫਿਰ ਬੋਲਦੇ ਨੇ ਕਿ ਹਾਂ, ਟੋਂਟਿੰਗ ਦੀ ਜੇ ਗੱਲ ਕੀਤੀ ਜਾਵੇ, ਸਭ ਤੋਂ ਪਹਿਲਾਂ ਰਿਸ਼ਤੇਦਾਰ ਤੇ ਯਾਰ ਹੀ ਟੋਂਟਿੰਗ ਕਰਦੇ ਨੇ। ਤੁਹਾਡੀ ਲਾਈਫ ਦੇ ਵਿੱਚ ਕੁਝ ਇੱਦਾਂ ਹੋਇਆ?
ਟੌਂਟ ਦੀ ਗੱਲ ਕਰੀਏ ਤਾਂ ਮੈਨੂੰ ਪਤਾ ਮੈਂ ਕਿੰਨੇ ਟੌਂਟ ਖਾਧੇ ਆ, ਹਰ ਜਗ੍ਹਾ ਟੌਂਟ ਖਾਧੇ ਆ। ਗਰੀਬ ਸੀ ਤਾਂ ਗਰੀਬ ਦੇ ਟੌਂਟ, ਹੁਣ ਜੇ ਕੁਛ ਬਣ ਗਿਆ ਤੇ ਹੁਣ ਆ ਕੀ ਕੀਤਾ ਬਈ, ਇਸ ਚੀਜ਼ ਦੀ ਟੌਂਟ ਕਿੱਦਾਂ ਕਰੀ ਜਾਂਦਾ ਪਿਆ, ਇਸ ਚੀਜ਼ ਦੀ ਟੌਂਟ ਕੋਈ ਦਾਅ ਲੱਗਿਆ, ਕੋਈ ਜੂਆ ਲੱਗ ਖੇਡਿਆ ਕੀ, ਇਸ ਚੀਜ਼ ਦੀ ਟੌਂਟ।
ਬਿਲਕੁਲ। ਬਿਲਕੁਲ। ਦਾਅ ਤੇ ਜੂਏ ਤੋਂ ਮੈਨੂੰ ਇੱਕ ਗੱਲ ਯਾਦ ਆਏਗੀ, ਤੁਸੀਂ 13 ਸਾਲ ਦੇ ਸੀਗੇ, 13 ਸਾਲ ਦੇ ਬੱਚੇ ਨੂੰ ਇੰਨੀ ਸਮਝ ਨਹੀਂ ਹੁੰਦੀ ਤੇ ਬੰਦਾ ਗਲਤ ਟਰੈਕ ਦੇ ਵਿੱਚ ਵੀ ਜਾ ਸਕਦਾ। ਕਦੇ ਨਸ਼ੇ ਬਾਰੇ ਕੁਝ ਸੋਚਿਆ ਕਿ ਹਾਂ, ਕਿਉਂਕਿ ਹਰ ਕੋਈ ਜਿਹੜਾ ਆ ਆਪਣੀ ਬਚਪਨ ਦੇ ਵਿੱਚ ਕੋਈ ਨਾ ਕੋਈ ਗਲਤੀ ਕਰਦਾ ਹੀ ਹੈ।
ਜੇ ਨਸ਼ੇ ਦੀ ਤੁਸੀਂ ਗੱਲ ਪੁੱਛੀ ਹੈ ਕਿ ਉਸ ਵਕਤ ਮੈਂ ਨਸ਼ੇ ਵੱਲ ਕਿਉਂ ਨਹੀਂ ਗਿਆ, ਮੈਂ ਕਹਿੰਦਾ ਮੈਂ ਨਹੀਂ ਗਿਆ। ਔਰ ਕਿਉਂ ਨਹੀਂ ਗਿਆ, ਕਾਰਨ ਇਹ ਸੀਗਾ, ਪਹਿਲੇ ਮੈਨੂੰ ਨੰਬਰ 'ਤੇ ਆਪਣਾ ਘਰ ਦਿਖਦਾ ਸੀਗਾ ਜੋ ਕਿ ਮੈਨੂੰ ਬਣਾਉਣਾ ਸੀਗਾ, ਔਰ ਮੇਰੇ ਘਰ ਦੇ ਹਾਲਾਤ ਬਿਲਕੁਲ ਚੰਗੇ ਨਹੀਂ ਸੀ। ਜੇ ਮੈਂ ਆਹ ਚੀਜ਼ਾਂ 'ਚ ਪੈ ਜਾਂਦਾ, ਅੱਜ ਸ਼ਾਇਦ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਸ਼ਾਇਦ ਇੰਟਰਵਿਊ ਨਾ ਦਿੰਦਾ ਹੁੰਦਾ, ਮੈਂ ਕੁਛ ਵੀ ਨਾ ਹੁੰਦਾ।
ਬਿਲਕੁਲ। ਬਿਲਕੁਲ।
ਔਰ ਅੱਜ ਦੀ ਯੂਥ ਨੂੰ ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਬਾਈ ਜੀ, ਜਦੋਂ ਤੁਸੀਂ ਕਿਸੇ ਚੀਜ਼ ਤੋਂ ਟੁੱਟਦੇ ਹੋ ਕਿ ਹਾਂ ਤੇ ਘਰ ਦੇ ਹਾਲਾਤ ਤੁਹਾਨੂੰ ਨਹੀਂ ਠੀਕ ਲੱਗਦੇ, ਤੁਸੀਂ ਕਹਿੰਦੇ ਕਿ ਮੈਂ ਬਾਹਰ ਜਾਵਾਂ ਔਰ ਮੈਂ ਰਿਲੈਕਸ ਫੀਲ ਕਰੂੰਗਾ, ਨਸ਼ਾ ਕਰਾਂ ਮੈਂ ਜਾ ਕੇ, ਮੈਂ ਕਹਿੰਦਾ ਇਸ ਤੋਂ ਚੰਗਾ ਬਹੁਤੀ ਗੱਲ ਵਧੀਆ ਇਹ ਹੋਊਗੀ ਕਿ ਤੁਸੀਂ ਜਾ ਕੇ ਮਿਹਨਤ ਮਾਰੋ, ਜਾਂ ਤਾਂ ਜਿੰਮ ਜੁਆਇਨ ਕਰ ਲਓ, ਜਾਂ ਤਾਂ ਮਿਹਨਤ ਮਾਰੋ ਕਿ ਆਪਣੀ ਜ਼ਿੰਦਗੀ ਨੂੰ ਕਿੱਦਾਂ ਸੁਧਾਰ ਲੈ ਕੇ ਆਵਾਂ, ਕਿਉਂਕਿ ਨਸ਼ਿਆਂ ਦੇ ਵਿੱਚ ਕੁਛ ਨਹੀਂ ਰੱਖਿਆ।
ਬਿਲਕੁਲ।
ਔਰ ਜੇਕਰ ਨਸ਼ੇ ਕਰਨੇ ਆ ਬਾਊ, ਤਾਂ ਮੈਨੂੰ ਲੱਗਦਾ ਕਿ ਇੱਥੇ ਤੱਕ ਸ਼ਾਇਦ ਨਾ ਪਹੁੰਚਦਾ ਮੈਂ।
ਜਿਵੇਂ ਨਾ ਤੁਸੀਂ ਕਿਹਾ ਵੀ ਹੈ ਨਾ, ਤੁਸੀਂ ਆਪਣੇ ਪੂਰੇ ਫੇਸ 'ਤੇ tattoo ਬਣਵਾਏ ਹੋਏ ਆ, ਕਾਰਨ ਕੀ ਹੈ?
ਇਸ ਦਾ ਕਾਰਨ ਇਹ ਕਿ ਲੋਕ ਕਹਿੰਦੇ ਨੇ ਹੁੰਦੇ ਆਮ ਤੌਰ 'ਤੇ ਵੀ ਮੈਂ ਤਾਂ ਤੇਰੀ ਸ਼ਕਲ ਦੇਖ ਕੇ ਪੜ੍ਹ ਗਿਆ ਕਿ ਤੂੰ ਚੀਜ਼ ਕੀ ਆ। ਮੈਂ ਕਹਿੰਦਾ ਮੈਂ ਲਿਖ ਦਿੱਤਾ ਵਾ, ਹੁਣ ਪੜ੍ਹੋ।
ਕਿਆ ਬਾਤ।
ਮੇਰੀ ਜ਼ਿੰਦਗੀ ਦੇ ਵਿੱਚ ਜੋ ਜੋ ਇੰਸੀਡੈਂਟ ਬੀਤੇ ਆ, ਇਹ ਸਾਰੇ ਮੇਰੇ ਫੇਸ 'ਤੇ ਲਿਖਿਆ ਹੋਇਆ। ਫੇਸ 'ਤੇ ਤਾਂ ਲਿਖਿਆ, ਡਾਇਰੈਕਟਲੀ ਪੜ੍ਹ ਲਓ, ਜਿਹਨੂੰ ਨਹੀਂ ਪੜ੍ਹ ਹੁੰਦਾ, ਮੇਰੀ ਸ਼ਕਲ ਨਹੀਂ ਜਿੱਥੋਂ ਪੜ੍ਹ ਹੁੰਦੀ ਨਾ, ਉਹ ਡਾਇਰੈਕਟ ਪੜ੍ਹੋ।
ਹਰ ਕੋਈ ਆਪਣੇ ਫੇਸ ਨੂੰ ਜ਼ਿਆਦਾ ਇੰਪੋਰਟੈਂਸ ਦਿੰਦਾ ਹੈ ਕਿ ਜ਼ਿਆਦਾ ਵਧੀਆ ਬਣਾ ਕੇ ਰੱਖੇ ਤਾਂ ਕਿ ਲੋਕ ਸਾਡੇ ਵੱਲ ਅਟਰੈਕਟ ਹੋਣ, ਜਾਂ ਫਿਰ ਆਪਣੀ ਇੱਕ ਖੂਬਸੂਰਤੀ ਦੀ ਉਹ ਦਿੰਦੇ ਨੇ ਕਿ ਹਾਂ ਮੈਂ ਇੰਨਾ ਸੋਹਣਾ ਆ, ਜਾਂ ਫਿਰ ਅੱਜ ਤੁਸੀਂ ਇੰਨੇ ਜ਼ਿਆਦਾ famous ਹੋ, ਜੇ ਗੱਲ ਕਰੀਏ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵਧੀਆ ਤਰੱਕੀਆਂ ਹਾਸਿਲ ਕਰੋ, ਪਰ ਕਿਤੇ ਨਾ ਕਿਤੇ ਹੁੰਦਾ ਵੀ ਹਾਂ tattoo ਬਣਾ ਕੇ ਤੁਸੀਂ ਆਪਣਾ ਫੇਸ ਖਰਾਬ ਕਰ ਲਿਆ।
ਅੱਜ ਦੇ ਟਾਈਮ 'ਚ ਵੀ ਗੱਲ ਕਵਾਂ ਨਾ ਤਾਂ ਮੈਨੂੰ ਜ਼ਰਾ ਵੀ ਪਛਤਾਵਾ ਨਹੀਂ ਕਿ ਮੈਂ ਫੇਸ 'ਤੇ tattoo ਕਰਾਇਆ, ਕਿਉਂਕਿ ਜਦੋਂ ਫੇਸ 'ਤੇ tattoo ਨਹੀਂ ਹੋਇਆ ਕਰਦੇ ਸੀਗੇ ਨਾ, ਅਤੇ ਜਿਨ੍ਹਾਂ ਨੂੰ ਅਸੀਂ ਪਸੰਦ ਕਰਿਆ ਕਰਦੇ ਸੀਗੇ, ਸਾਨੂੰ ਪਸੰਦ ਨਹੀਂ ਕਰਿਆ ਕਰਦੇ ਸੀਗੇ। ਔਰ ਅੱਜ ਜਦੋਂ ਅਸੀਂ ਫੇਸ 'ਤੇ tattoo ਕਰਾ ਲਏ ਆ, ਸਭ ਪਸੰਦ ਕਰਦੇ ਆ। ਹਾਂ, ਔਰ ਮੈਂ ਇਹ ਚੀਜ਼ ਚਾਹੁੰਦਾ ਕਿ ਮੈਨੂੰ ਕੋਈ ਪਸੰਦ ਨਾ ਕਰੇ।
ਹਾਂ ਭਾਜੀ, ਉੱਪਰ 13 ਲਿਖਿਆ ਹੋਇਆ, ਇਹ ਤੁਹਾਡੇ ਫਾਦਰ ਸਾਹਿਬ ਦਾ ਕੁਛ ਹੈ ਕਿ ਹਾਂ 13 ਸਾਲ ਇਅਰਸ ਤੋਂ ਬੈੱਡ ਰੈਸਟ 'ਤੇ ਸੀਗੇ?
ਜੇ ਮੈਂ ਤੁਹਾਨੂੰ ਕਹਾਂ ਮੇਰੀ ਅੱਧੀ ਨਾਲੋਂ ਵੱਧ ਜ਼ਿੰਦਗੀ 13 ਨੰਬਰ 'ਤੇ ਹੀ ਟਿਕੀ ਹੋਈ ਆ, ਤਾਂ ਕੀ ਕਹਿਣੇ। ਮੇਰੀ ਜ਼ਿੰਦਗੀ, ਮੇਰੇ ਫਾਦਰ ਸਾਹਿਬ ਦੀ ਡੈਥ ਹੁੰਦੀ ਹੈ 13 ਤਾਰੀਖ ਨੂੰ। ਮੇਰੇ ਫਾਦਰ ਸਾਹਿਬ 13 ਸਾਲ ਤੱਕ ਬੈੱਡ ਰੈਸਟ 'ਤੇ ਰਹਿੰਦੇ ਆ। ਮੇਰੇ ਫਾਦਰ ਸਾਹਿਬ ਦਾ ਐਕਸੀਡੈਂਟ 13 ਤਰੀਕ ਨੂੰ ਹੁੰਦਾ ਵਾ। ਔਰ ਇੱਦਾਂ ਦੇ ਬਹੁਤ ਇੰਸੀਡੈਂਟ ਹੈਗੇ ਆ ਕਾਫੀ। ਹੁਣ ਮੈਂ ਦੱਸਾਂ ਤੁਹਾਨੂੰ, ਸਾਡੀ ਆਪਣਾ ਆਉਣ ਵਾਲੀ ਆ ਆਹ ਮੂਵੀ ਇੱਕ ਆਉਣ ਵਾਲੀ ਹੈ ਜੋ ਬਾਇਓਪਿਕ 'ਤੇ ਬਣੀ ਹੈ, ਤੁਹਾਨੂੰ ਦੱਸ ਦੇਵਾਂ, ਅਤੇ ਉਹ ਵੀ ਰਿਵਿਊ ਆਪਣਾ 13 ਤਰੀਕ ਨੂੰ ਹੋਊਗੀ।
ਕਿਆ ਬਾਤ ਹੈ, ਕਿਆ ਬਾਤ ਹੈ। ਕਿਤੇ ਨਾ ਕਿਤੇ ਹੁੰਦਾ ਹੈ ਕਿ ਅੱਜ ਮੇਰੇ ਫਾਦਰ ਸਾਹਿਬ ਹੁੰਦੇ, ਇਹ ਚੀਜ਼ ਨੂੰ ਦੇਖ ਕੇ ਕਿੰਨਾ ਕੁ ਖੁਸ਼ ਹੁੰਦੇ।
ਮੈਂ ਹਕੀਕਤ 'ਚ ਇਸ ਵਕਤ ਵੀ ਮੈਂ ਇਹੀ ਫੀਲ ਕਰਦਾ ਪਿਆ ਸੀਗਾ ਕਿ ਫਾਦਰ ਸਾਹਿਬ ਅੱਜ ਵੀ ਮੈਨੂੰ ਕਿੱਥੇ ਦੇਖਦੇ ਹੋਣਗੇ, ਕਿ ਵੀ ਕੋਈ ਨੋਰਮਲ ਗੱਲ ਨਹੀਂ ਹੈ। ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਤੁਸੀਂ ਇੰਨੀ ਦੂਰੋਂ ਦੀ ਇੰਟਰਵਿਊ ਕਰਨ ਆਏ ਹੋ ਐਂਡ ਸਾਡੀ ਜ਼ਿੰਦਗੀ ਪੁੱਛਣ ਆਏ ਹੋ। ਮੇਰੇ ਫਾਦਰ ਸਾਹਿਬ ਦੇਖ ਕੇ ਬਹੁਤ ਖੁਸ਼ ਹੁੰਦੇ ਹੋਣਗੇ। ਐਂਡ ਮੈਂ ਚਾਹੁੰਦਾ ਹੈ ਕਿ ਸ਼ਾਇਦ ਕਾਸ਼ ਇੱਦਾਂ ਹੁੰਦਾ ਕਿ ਮੇਰੇ ਫਾਦਰ ਸਾਹਿਬ ਹੁੰਦੇ, ਅੱਜ ਸਾਡੀ ਮੂਵੀ ਬਣੀ ਆ ਆਪਣਾ ਹੈ ਨਾ, ਕਾਸ਼ ਉਹ ਹੁੰਦੇ। ਲੇਕਿਨ
ਕਿਤੇ ਨਾ ਕਿਤੇ ਹੁੰਦਾ ਹੈ ਕਿ ਹਾਂ ਕਿਉਂਕਿ ਜੇ ਕਾਮਯਾਬੀ ਦੀ ਗੱਲ ਕਰੀਏ, ਹਰ ਮੁੰਡੇ ਦੇ ਪਿੱਛੇ ਉਹਦੇ ਘਰਦਿਆਂ ਦਾ ਹੱਥ ਰਹਿੰਦਾ ਹੈ। ਵੀ ਅੱਜ ਤੁਹਾਡੇ ਪਾਪਾ ਜੀ ਨਹੀਂ ਹੈਗੇ ਪਰ ਮੰਮੀ ਹੈ, ਪਰ ਕਿਤੇ ਨਾ ਕਿਤੇ ਹੁੰਦਾ ਹੈ ਕਿ ਹਾਂ ਅੱਜ ਮੇਰੇ ਦੋਨੇ ਪੇਰੈਂਟਸ ਇਕੱਠੇ ਹੁੰਦੇ ਤੇ ਮੈਨੂੰ ਕਿੰਨੇ ਕੁ ਜ਼ਿਆਦਾ ਖੁਸ਼ੀ ਹੁੰਦੀ, ਕਿਉਂਕਿ ਅੱਜ ਉਹ ਇਹ ਮੂਮੈਂਟ ਦੇਖਦੇ ਕਿਤੇ ਮੇਰਾ 13 ਸਾਲ ਦਾ ਬੱਚਾ ਟਰੇ ਨਹੀਂ ਚੱਕ ਪਾਉਂਦਾ ਸੀਗਾ, ਪਰ ਅੱਜ ਮੇਰਾ 23 ਸਾਲ ਦਾ ਬੱਚਾ ਦੁਨੀਆ ਦੀ ਗੱਲਾਂ ਅਤੇ ਉਹਨਾਂ ਦੇ ਜਿਹੜੇ ਟੋਂਟਿੰਗ ਨੇ ਉਹ ਸਾਂਭ ਰਿਹਾ ਹੈ।
ਅੱਜ ਜੇ ਮੇਰੇ ਫਾਦਰ ਸਾਹਿਬ ਨਹੀਂ ਵੀ ਹੈਗੇ ਨਾ, ਮੈਂ ਫੀਲ ਕਰਦਾ ਕਿ ਮੇਰੇ ਨਾਲ ਬੈਠੇ ਨੇ। ਮੈਂ ਹਰ ਜਗ੍ਹਾ ਉਹਨਾਂ ਨੂੰ ਫੀਲ ਕਰਦਾ ਵਾਂ, ਕਿੱਥੇ ਨਹੀਂ ਗਏ ਉਹ। ਔਰ ਜੋ ਚੀਜ਼ ਮੇਰੇ ਫਾਦਰ ਸਾਹਿਬ ਸੋਚਦੇ ਹੋਣਗੇ ਕਿ ਟੋਂਟਿੰਗ ਕਰਦਾ ਨਾ, ਲੋਕ ਜਿੱਦਾਂ ਕਰਦੇ ਆ, ਉਹਦਾ ਜਵਾਬ ਦੇਣ ਯੋਗ ਕੀਤਾ ਮੈਨੂੰ ਉਹਨਾਂ ਨੇ, ਉਹਨਾਂ ਨੇ ਹੀ ਜਵਾਬ ਦੇਣ ਯੋਗ ਕੀਤਾ ਮੈਨੂੰ।
ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਫਾਦਰ ਸਾਹਿਬ ਹੈਗੇ ਆ, ਘਰ ਦੇ ਹੈਗੇ ਆ, ਪਰ ਉਹ ਤਾਂ ਵੀ ਨਹੀਂ ਕਦਰ ਕਰਦੇ ਉਹਨਾਂ ਦੀ?
ਦੇਖੋ, ਮੈਂ ਇਹ ਕਹਿਣਾ ਚਾਹੂੰਗਾ ਕਿ ਜਦੋਂ ਸਾਡੇ ਮੌਜੂਦਾ ਫੈਮਿਲੀ ਜਦੋਂ ਹੁੰਦੀ ਹੈ, ਮਾਤਾ ਪਿਤਾ ਜੋ ਸਾਡੇ ਹੁੰਦੇ ਆ, ਉਦੋਂ ਕੋਈ ਕਦਰ ਨਹੀਂ ਪਾਉਂਦਾ। ਇਹ ਗੱਲ ਸੱਚ ਹੈ। ਮੈਂ ਤੁਹਾਨੂੰ ਹੁਣ ਇੱਕ ਗੱਲ ਇਹਦੇ ਉੱਪਰ ਦੱਸ ਦੇਵਾਂ ਕਿ ਜਦੋਂ ਕੋਈ ਬੰਦਾ ਜਿੰਦਾ ਹੁੰਦਾ ਵਾ, ਜਿੰਦੇ ਜੀ ਉਹਦੀ ਕਦਰ ਨਹੀਂ ਪੈਂਦੀ। ਉਹ ਜਦੋਂ ਮੁੱਕ ਜਾਂਦਾ, ਮਰ ਮੁੱਕ ਜਾਂਦਾ, ਉਦੋਂ ਕਹਿੰਦੇ ਕਿ ਬੰਦਾ ਚੰਗਾ ਸੀਗਾ। ਆਮ ਤੌਰ 'ਤੇ ਦੂਜੇ ਦੇ ਲੋਕਾਂ ਦੀ ਵੀ ਗੱਲ ਕਰੀਏ, ਬਹੁਤ ਚੰਗਾ ਸੀਗਾ, ਨਹੀਂ ਜਾਣਾ ਚਾਹੀਦਾ ਸੀਗਾ, ਹੈ ਨਾ, ਇੱਦਾਂ ਕਿਉਂ ਹੋਇਆ, ਮੀਨਸ ਉਹ ਤਾਂ ਕੋਈ ਬੁਰਾਈ ਨਹੀਂ ਕਰਦਾ ਜਾਣ ਤੋਂ ਬਾਅਦ। ਔਰ ਤੁਸੀਂ ਕਿਉਂ ਇੱਦਾਂ ਦੇ ਟਾਈਮ ਲੈ ਕੇ ਆਉਂਦੇ ਹੋ ਕਿ ਹਾਂ ਵੀ ਉਹਨਾਂ ਨੂੰ ਪਹਿਲੇ ਇੰਨਾ ਸਤਾਓ ਔਰ ਉਸ ਤੋਂ ਬਾਅਦ ਉਹਨਾਂ ਦੀ ਤਾਰੀਫ ਕਰੋ, ਉਸ ਤੋਂ ਬਾਅਦ ਉਹਨਾਂ ਦੀ ਯਾਦਾਂ ਵਿੱਚ ਡੁੱਬ ਜਾਓ। ਮੈਂ ਕਹਿੰਦਾ ਕਿ ਪਹਿਲੇ ਹੀ ਇੱਦਾਂ ਦੇ ਕਰਮ ਕਰ ਦੇਣੇ ਚਾਹੀਦੇ ਆ ਕਿ ਮੈਂ ਆਪਣੇ ਉੱਪਰ ਮੈਂ ਗੱਲ ਕਹਿੰਦਾ ਹੈ ਕਿ ਮੈਂ ਆਪਣੇ ਫਾਦਰ ਸਾਹਿਬ ਨੂੰ ਕਾਸ਼ ਸ਼ਾਇਦ ਇੱਦਾਂ ਹੁੰਦਾ ਕਿ ਮੇਰੇ ਹਾਲਾਤ ਚੰਗੇ ਹੁੰਦੇ ਤਾਂ ਮੈਂ ਉਹਨਾਂ ਨੂੰ ਉਹ ਚੀਜ਼ਾਂ ਦੇ ਸਕਦਾ ਜੋ ਉਹਨਾਂ ਨੂੰ ਅੱਜ ਤੱਕ ਨਹੀਂ ਮਿਲੀਆਂ, ਔਰ ਜੋ ਅੱਜ ਮੇਰੇ ਨਸੀਬ 'ਚ ਆਈਆਂ ਵਾ, ਮੈਂ ਕੁਛ ਹਿੱਸੇ ਦੀ ਮੈਂ ਆਪਣੇ ਫਾਦਰ ਸਾਹਿਬ ਨੂੰ, ਆਪਣੀ ਮਾਤਾ ਨੂੰ ਵੰਡ ਦੇਣਾ ਚਾਹੁੰਦਾ ਵਾਂ।
ਸਰ, ਕਹਿੰਦੇ ਨੇ ਹਰ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਕੋਈ ਲੋਕ ਬਹੁਤ ਵਧੀਆ ਵੀ ਕਹਿੰਦੇ ਨੇ, ਕਈ ਲੋਕ ਬਹੁਤ ਗਲਤ ਵੀ ਬੋਲ ਜਾਂਦੇ ਨੇ। ਕਿਤੇ ਨਾ ਕਿਤੇ ਤੁਹਾਡੇ ਨਾਲ ਕੁਛ ਇੱਦਾਂ ਦਾ ਹੁੰਦਾ ਹੈ ਜਾਂ ਦੁੱਖ ਹੁੰਦਾ ਉਹ ਸੁਣ ਕੇ?
ਦੇਖੋ, ਚੰਗੇ ਵੀ ਮਿਲਦੇ ਆ, ਮਾੜੇ ਵੀ ਮਿਲਦੇ ਆ, ਵਧੀਆ ਰਿਵਿਊ ਵੀ ਦਿੰਦੇ ਆ ਕਿ ਹਾਂ, ਕਈ ਕਹਿੰਦੇ selfie ਖਿਚਾਉਣੀ ਹੈ ਅਤੇ ਕਈ ਕਹਿੰਦੇ ਕਿ ਆਹ ਕੀ ਬਣਾ ਰੱਖਿਆ। ਉਸ ਤੋਂ ਇਲਾਵਾ ਮੈਨੂੰ ਕੁਛ ਬੁਰੇ ਦੀ ਵਾਕਿਆ ਜੇ ਦੱਸਾਂ ਤੁਹਾਨੂੰ ਤਾਂ ਮੈਨੂੰ ਥ੍ਰੈਟ ਤੱਕ ਮਿਲਦੇ ਪਏ ਅੱਜ ਦੇ ਟਾਈਮ 'ਚ, ਕਿ ਮੀਨਸ ਧਮਕੀਆਂ ਦਿੰਦੇ ਪਏ ਮੈਨੂੰ ਲੋਕ।
ਇੱਦਾਂ ਕਹਿੰਦੇ ਆ, ਜੇ ਕੋਲ ਕਾਫੀ ਆਇਆ, ਹੁਣ ਮੈਂ ਖੁੱਲ੍ਹ ਕੇ ਨਹੀਂ ਇਸ ਚੀਜ਼ ਨੂੰ ਮੈਂ ਚਲੋ ਬੋਲੂੰਗਾ ਕਿ ਮੈਨੂੰ ਕੋਲ ਇੱਦਾਂ ਦੇ ਆਇਆ ਕਿ ਹਾਂ ਵੀ ਤੈਨੂੰ ਤੇਰਾ ਤਾਂ ਸੌਦਾ ਕਰ ਦਿਆਂਗੇ, ਤੈਨੂੰ ਤਾਂ ਐਂ ਕਰ ਦਿਆਂਗੇ, ਤੇਰਾ ਪਿੱਤਲ ਭਰ ਦਿਆਂਗੇ, ਐਂ ਕਰਕੇ। ਕਿ ਮੈਂ ਕਹਿੰਦਾ ਕਿ ਯਾਰ ਮੈਂ ਹਜੇ ਤੱਕ ਤਾਂ ਇੰਨਾ ਵਾਇਰਲ ਵੀ ਨਹੀਂ ਹੈਗਾ, ਹਜੇ ਤਾਂ ਕੁਛ ਕੀਤਾ ਹੀ ਨਹੀਂ ਆ। ਉਹ ਜਦੋਂ ਕਰਾਂਗੇ ਤਾਂ ਭਾਈ ਤੁਸੀਂ ਪਤਾ ਨਹੀਂ ਕੀ ਕੀ ਕਰੋਗੇ। ਪਰ ਲੇਕਿਨ ਅਸੀਂ ਵੀ ਰੁਕਣ ਵਾਲੇ ਨਹੀਂ ਹੈਗੇ, ਅਸੀਂ ਆਪਣੇ ਮੁਕਾਮ ਨੂੰ ਹਾਸਿਲ ਕਰਕੇ ਰਵਾਂਗੇ, ਠੀਕ ਹੈ, ਆਪਣੇ ਘਰ ਦੀ ਕੰਡੀਸ਼ਨਾਂ ਸਹੀ ਕਰਕੇ ਰਵਾਂਗੇ ਐਂਡ ਆਪਣਾ ਇੱਕ ਮੁਕਾਮ ਹਾਸਿਲ ਕਰਾਂਗੇ, ਲੈਵਲ ਬਣਾਵਾਂਗੇ। ਅਤੇ ਇਸ ਚੀਜ਼ ਦਾ ਕੋਈ ਭੈ ਨਹੀਂ ਹੈ। ਰੱਬ ਤੋਂ, ਖੁਦਾ ਤੋਂ ਡਰ ਕੇ ਕਹਿੰਦਾ ਕਿ ਮੈਂ ਸਿਰਫ ਉਹਦੇ ਤੋਂ ਡਰਦਾ ਵਾਂ, ਹੋਰ ਕਿਸੇ ਚੀਜ਼ ਦਾ ਭੈ ਨਹੀਂ ਹੈ। ਜ਼ਿੰਦਗੀ ਜਿੰਨੀ ਕੁ ਆਪਣਾ ਪਰਮਾਤਮਾ ਨੇ ਦਿੱਤੀ ਹੈ, ਉਨੀ ਕੁ ਤਾਂ ਭੋਗ ਕੇ ਜਾਵਾਂਗੇ।
ਬਿਲਕੁਲ।
ਪਰ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਭਾਈ ਸਾਹਿਬ, ਕਿ ਬਾਈ ਜੀ ਮੈਂ ਤੁਹਾਨੂੰ ਜੇ ਕੁਛ ਕਿਹਾ ਨਹੀਂ ਗਲਤ ਮਾੜਾ, ਤਾਂ ਤੁਸੀਂ ਕਾਹਦੇ ਲਈ ਪਿੱਛੇ ਪੈਂਦੇ ਹੋ? ਜ਼ਿੰਦਗੀ ਜੀਓ ਅਤੇ ਜੀਣ ਦਿਓ।
ਬਿਲਕੁਲ। ਕਿਤੇ ਨਾ ਕਿਤੇ ਹੁੰਦਾ ਹੈ ਨਾ ਕਿ ਅੱਜ ਜਦੋਂ ਤੁਸੀਂ ਇੰਨੀ ਮਿਹਨਤ ਕਰਦੇ ਸੀਗੇ, ਹੈ ਨਾ, ਟਰੇ ਚੱਕਦੇ ਸੀਗੇ, ਕੈਟਰਿੰਗ ਦਾ ਕੰਮ ਕਰਦੇ ਸੀ, ਗੱਡੀਆਂ ਸਾਫ਼ ਕਰਦੇ ਸੀ, ਉਦੋਂ ਤਾਂ ਲੋਕਾਂ ਨੇ ਸਾਥ ਨਹੀਂ ਦਿੱਤਾ, ਪਰ ਜਦੋਂ ਅੱਜ ਤੁਸੀਂ ਬਹੁਤ ਵਧੀਆ ਪੁਜੀਸ਼ਨ 'ਤੇ ਹੋ, ਅੱਜ ਲੋਕ ਤੁਹਾਨੂੰ ਧਮਕੀਆਂ ਦੇ ਰਹੇ ਨੇ।
ਜੇਕਰ ਮੈਂ ਕਹਿੰਦਾ ਕਿ ਸ਼ਾਇਦ ਉਹ ਇਹੀ ਇੰਟਰਵਿਊ ਸੁਣ ਲੈਣ ਕਿ ਹਾਂ ਵੀ ਇੰਨਾ ਕੁਝ ਦੇਖਿਆ, ਕਿ ਸ਼ਾਇਦ ਦਿਲ ਨਰਮ ਹੋ ਜਾਵੇ। ਮੈਂ ਕਹਿੰਦਾ ਕਿ ਜਦੋਂ ਕੋਈ ਵਿਅਕਤੀ ਤਾਂਹ ਨੂੰ ਚੜ੍ਹਦਾ ਹੈ ਨਾ, ਤੇ ਉਹਨੂੰ ਉਹਦੇ ਦਿਨ ਨਜ਼ਦੀਕ ਆਉਣ ਲੱਗ ਜਾਂਦੇ ਆ, ਇਹ ਲੋਕ ਬੜੇ ਪਿੱਛੇ ਪੈ ਜਾਂਦੇ ਆ। ਲੇਕਿਨ ਬਾਈ ਜੀ ਤੁਸੀਂ ਇਹ ਪਿੱਛੇ ਇਹ ਨਹੀਂ ਦੇਖਦੇ ਕਿ ਉਹਨੇ ਕੀ ਕੀ ਦੇਖਿਆ ਵਾ। ਇੱਕ ਵਾਰੀ ਤੁਸੀਂ ਉਹ ਝਾਕ ਕੇ ਦੇਖ ਲਓ ਤਾਂ ਤੁਹਾਨੂੰ ਉਹਦੇ ਨਾਲ ਪਿਆਰ ਹੋ ਜਾਏਗਾ ਬੰਦੇ ਨਾਲ। ਔਰ ਜੇਕਰ ਤਾਂ ਵੀ ਤੁਹਾਡੀ ਅੜੀ ਹੋਈ ਆ ਤਾਂ ਭਾਈ ਕੋਈ ਗੱਲ ਨਹੀਂ, ਅਸੀਂ ਆਪਣਾ ਕੰਮ ਕਰੀ ਜਾਂਦੇ, ਤੁਸੀਂ ਆਪਣਾ ਕੰਮ ਕਰੀ ਜਾਓ।
ਅਸੀਂ ਤਾਂ ਇਹੀ ਚਾਹਾਂਗੇ ਕਿ ਸਾਰਿਆਂ ਨੂੰ ਤੁਹਾਡੇ ਵਰਗਾ ਪੁੱਤ ਮਿਲੇ। ਜਿਵੇਂ ਕਿ ਅਸੀਂ ਇਹਨਾਂ ਦੀ ਸਟੋਰੀ ਸਾਂਝੀ ਕੀਤੀ ਹੈ, ਜੇ ਤੁਹਾਡੀ ਵੀ ਕੁਝ ਇੱਦਾਂ ਦੀ ਸਟੋਰੀ ਹੈ, ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਕਹਿਣ ਦਾ ਸਿਰਫ ਇੱਕੋ ਹੀ ਮਤਲਬ ਆ, ਮਿਹਨਤ ਕਰੋ, ਮਿਹਨਤ ਤੋਂ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ ਹੈ। ਇੱਕ ਨਾ ਇੱਕ ਦਿਨ ਤੁਹਾਨੂੰ ਉਹ ਮਕਾਮ ਜ਼ਰੂਰ ਮਿਲਦਾ ਹੈ ਜੋ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ। ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ ਨਾਲ।